ਸ਼ਸ਼ਕਲ ਜੀ ਤੁਸੀਂ ਦੇਖ ਰਹੇ ਹੋ ਕੋਰਸਪੋਨਡੈਂਟ ਸਵਾਰ ਜੇ ਗੱਲਬਾਤ ਕਰੀਏ ਇਸ ਵਕਤ ਨਵਨਿਯੁਕਤ ਮਾਰਕੀਟ ਕਮੇਟੀ ਕਨੌਰ ਦੇ ਚੇਅਰਮੈਨ ਜਰਨੈਲ ਸਿੰਘ ਮਾਨੂੰ ਸਾਡੇ ਨਾਲ ਨੇ ਉਹਨਾਂ ਤੋਂ ਜਾਣਕਾਰੀ ਲੈ ਲੈਨੇ ਆ ਕਿਸ ਤਰ੍ਹਾਂ ਦੇ ਮੰਨ ਦੇ ਬਲਬਲੇ ਨੇ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੇ ਉਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ ਪਹਿਲਾਂ ਤਾਂ ਅਸੀਂ ਬਹੁਤ-ਬਹੁਤ ਮੁਬਾਰਕਾ ਦਿੰਨੇ ਆਂ ਤੁਹਾਨੂੰ ਬਹੁਤ-ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ ਤੇ ਤੁਸੀਂ ਮੇਰੇ ਪੁਰਾਣੇ ਸਾਥੀ ਹੋ ਉਹਨੂੰ ਸਾਰਾ ਕੁਝ ਮੇਰੇ ਸੰਘਰਸ਼ ਦਾ ਪਤਾ ਹੈ ਤੇ ਤੁਹਾਡੇ ਚੈਨਲ ਵਾਲਿਆਂ ਨੂੰ ਤੁਹਾਡੇ ਅਖਬਾਰਾਂ ਨੂੰ ਸਾਰਾ ਕੁਝ ਪਤਾ ਹੈ ਤੇ ਜਿਹੜਾ ਮੈਨੂੰ ਇਹ ਮਾਣ ਪਹਿਲਾਂ ਤਾਂ ਮੈਂ ਸ਼ਹੀਦਾਂ ਦੀ ਗੱਲ ਕਰਦਾ ਲੈਫਟੀਨੈਂਟ ਕੁਲਦੀਪ ਸਿੰਘ ਆਲੋਵਾਲੀਆ ਜਿਨ੍ਹਾਂ ਨੇ 1965 ਦੇ ਵਿੱਚ ਆਪਣੀ ਜਾਨ ਵਾਰ ਕੇ ਇਸ ਮੁਲਕ ਦੇ ਵਿੱਚ ਆਪਣਾ ਸਹਿਯੋਗ ਪਾਇਆ ਇਹ ਜਿਹੜੇ ਉਥੋਂ ਜਿਹੜੇ ਦੁਸ਼ਮਣ ਨੇ ਸਾਡੇ ਉ ਭਜਾਏ ਤੋਂ ਮੈਂ ਇਹਨਾਂ ਨੂੰ ਸਜਦਾ ਕਰਦਾ ਅੱਜ ਪਟਿਆਲਾ ਦੇ ਵਿੱਚ ਜਿਹੜਾ ਲੈਫਟੀ ਕੁਲਦੀਪ ਸਿੰਘ ਲੈਫਟੀਨੈਂਟ ਕੁਲਦੀਪ ਸਿੰਘ ਆਲੋਵਾਲੀਆ ਚੌਕ ਇਸ ਹਸਤਪਤ ਹੋਇਆ ਹੈ ਤੋਂ ਪੰਜਾਬ ਸਰਕਾਰ ਦਾ ਬਹੁਤ ਰਿਣੀ ਆ ਜਿਨ੍ਹਾਂ ਨੇ ਇਹ ਉਦਦਨ ਕੀਤਾ ਸ਼ਹੀਦਾਂ ਦੀ ਸੋਚ ਨੂੰ ਹਰ ਇੱਕ ਤੱਕ ਪਹੁੰਚਾਇਆ ਦੂਜਾ ਤੁਸੀਂ ਨੇ ਕਿਹਾ ਮਾਰਕੀਟ ਕਮੇਟੀ ਦਾ ਚੇਅਰਮੈਨ ਮੈਨੂੰ ਜਿਹੜਾ ਮਾਰਕੀਟ ਕਮੇਟੀ ਕਨੌਰ ਦਾ ਚੇਅਰਮੈਨ ਲਾਇਆ ਜੀ ਮੈਂ ਆਭਾਰ ਕਰਦਾ ਮੈਂ ਧੰਨਵਾਦ ਕਰਦਾ ਰਣੀਆ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਮਾਨਯੋਗ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਪੰਜਾਬ ਅਮਨ अरोड़ा ਜੀ ਪ੍ਰਧਾਨ ਸਾਡੇ ਪੰਜਾਬ ਦੇ ਤੇ ਸੰਦੀਪ ਪਾਟਕ ਜੀ ਜਿਹੜੇ ਸੰਗਠਨ ਇੰਚਾਰਜ ਨੇ ਇੰਡੀਆ ਦੇ ਮੈਂ ਸਾਰੇ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਇਸ ਨਿਮਾਣੇ ਨੂੰ ਉਹਨਾਂ ਨੇ ਮਾਨ ਬਖਸ਼ਿਆ ਆਉਣ ਵਾਲੇ ਟਾਈਮ ਦੇ ਵਿੱਚ ਹਲਕਾ ਕਨੌਰ ਦੇ 300 ਪਿੰਡ ਨੇ ਜਿਹੜੇ ਪਾਉਣੇ 300 ਦੇ ਕਰੀਬ ਪਿੰਡ ਨੇ ਉਹਨਾਂ ਦੇ ਵਿੱਚ ਮਾਨਯੋਗ ਗੁਰਲਾਸ ਸਿੰਘ ਐਮ ਐਲ ਏ ਨੇ ਉਹਨਾਂ ਨਾਲ ਮੋਢਾ ਮੋਢਾ ਜੋੜ ਕੇ ਅਸੀਂ ਉੱਥੇ ਕੰਮ ਕਰਾਂਗੇ ਤੇ ਵਿਕਾਸ ਕਾਰਜ ਨੇ ਜਿਹੜੇ ਉਹ ਲੈ ਕੇ ਆਵਾਂਗੇ ਜਿਵੇਂ ਕਿ ਤੁਹਾਨੂੰ ਪਤਾ ਹੈ ਪਹਿਲਾਂ ਵੀ ਹਲਕਾ ਕਨੌਰ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਕੀ ਲੱਗਦਾ ਕਿ ਕਿਹੋ ਜਿਹੇ ਕੰਮ ਉੱਥੇ ਹੋਣ ਵਾਲੇ ਨੇ ਮਾਰਕੀਟ ਕਮੇਟੀ ਦੇ ਜਿਹੜੀ ਜ਼ਿੰਮੇਵਾਰੀ ਤੇ ਪਹਿਲੀ ਗੱਲ ਤਾਂ ਉੱਥੇ ਬਹੁਤ ਕੰਮ ਹੋ ਰਹੇ ਨੇ ਜੀ ਸਾਡੀ ਸਰਕਾਰ ਤਤਪਰ ਆ ਲੱਗੇ ਹੋਏ ਨੇ ਸਾਰੇ ਕੰਮ ਕਰਨ ਬਾਕੀ ਜੋ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਉਹ ਮਾਨਯੋਗ ਐਮਐਲਏ ਸਾਹਿਬ ਦੇ ਤੇ ਮੁੱਖ ਮੰਤਰੀ ਸਾਹਿਬ ਦੀ ਨੋਟਿਚ ਲੈ ਆ ਕੇ ਫੰਡ ਲਿਆ ਕੇ ਉਹਨੂੰ ਅਸੀਂ ਜਰੂਰ ਜਲਦੀ ਤੋਂ ਜਲਦੀ ਪੂਰਾ ਕਰਾਂਗੇ ਮੰਡੀ ਬੋਰਡ ਜਿਹੜੀ ਹੈਗੀ ਆ ਫੰਡ ਮਹਈਆ ਕਰਦੀ ਆ ਤੁਹਾਨੂੰ ਕੀ ਲੱਗਦਾ ਸਰ ਹਰਚੰਦ ਸਿੰਘ ਬਰਸੜ ਚੇਅਰਮੈਨ ਨੇ ਉਹਨਾਂ ਦੇ ਕੋਲ ਮੰਡੀਆਂ ਦੇ ਕੰਮ ਵੀ ਨੇ ਆਉਣ ਵਾਲੀ ਜਿਹੜੀ ਫਸਲ ਆ ਕਣਕ ਦੀ ਬਦਲਣ ਵਾਲੀ ਆ ਕੀ ਲੱਗਦਾ ਕਿਹੋ ਜੀਆਂ ਤਿਆਰੀਆਂ ਉੱਥੇ ਹੋਣ ਵਾਲੀਆਂ ਨੇ ਜੀ ਉੱਥੇ ਜਿਹੜੀਆਂ ਹੈਗੇ ਮਾਨਯੋਗ ਸਾਡੇ ਹਰਚੰਦ ਸਿੰਘ ਬਰਸੜ ਜੀ ਜਿਹੜੇ ਮੰਡੀ ਬੋਰਡ ਦੇ ਚੇਅਰਮੈਨ ਨੇ ਜਿੰਨੀਆਂ ਮੰਡੀਆਂ ਦੇ ਫੜ ਪੱਕੇ ਕਰਨੇ ਨੇ ਕੋਈ ਜਿਹੜੇ ਉੱਥੇ ਕਿਸਾਨ ਆਉਂਦੇ ਨੇ ਉਹਨਾਂ ਨੂੰ ਬਣਦੀਆਂ ਸਹੂਲਤਾਂ ਉਸ ਮੌਕੇ ਤੇ ਕਿਉਂਕਿ ਗਰਮੀ ਹੁੰਦੀ ਹੈ ਇੱਕ ਸਰਦੀ ਹੁੰਦੀ ਹੈ ਦੋ ਸੀਜ਼ਨਾਂ ਦੇ ਵਿੱਚ ਕਣਕ ਦੀ ਤੇ ਝੋਨੇ ਦਾ ਪੈਦਾਵਾਰ ਹੁੰਦੀ ਆ ਆਉਂਦੇ ਨੇ ਅਸੀਂ ਉੱਥੇ ਜਿਹੜਾ ਪੂਰੀ ਫੜ ਬਣਾਵਾਂਗੇ ਵਧੀਆ ਤੇ ਆੜਤੀਆਂ ਭਾਈਚਾਰੇ ਨਾਲ ਮਿਲ ਕੇ ਉਹਨਾਂ ਨੂੰ ਜੋ ਕਮੀਆਂ ਨੇ ਉਹ ਦੂਰ ਕਰਾਂਗੇ ਤੇ ਕਿਸਾਨੀ ਨੂੰ ਪਰਫੁੱਲਿਤ ਕਰਾਂਗੇ ਤੇ ਹੋਰ ਵੀ ਇੱਕ ਨਵੀਂ ਜਿਹੜੀ ਆ ਨਵੀਆਂ ਮੰਡੀਆਂ ਵੀ ਲਾਵਾਂਗੇ ਅਸੀਂ ਉੱਤੇ ਜੇ ਜੇਕਰ ਦੇਖਿਆ ਗਿਆ ਹਰ ਇੱਕ ਸੀਜ਼ਨ ਦੇ ਵਿੱਚ ਜਿਹੜੀ ਮਾਰਕੀਟ ਕਮੇਟੀ ਹੁੰਦੀ ਹੈ ਜਾਂ ਮੰਡੀ ਹੁੰਦੀ ਆ ਉਹ ਇੰਤਜ਼ਾਮ ਪੂਰੇ ਨਹੀਂ ਹੁੰਦੇ ਕੀ ਲੱਗਦਾ ਕਿ ਕਿਉਂ ਹੁੰਦਾ ਇਹ ਗੱਲ ਕਾਰਨ ਪਿੱਛੇ ਕੀ ਆ ਜੀ ਪਿਛਲੀਆਂ ਸਰਕਾਰਾਂ ਦੀ ਮੈਂ ਗੱਲ ਨਹੀਂ ਕਰਦਾ ਜੀ ਉਹਨਾਂ ਨੂੰ ਤੁਹਾਨੂੰ ਪਤਾ ਹੀ ਆ ਜਦੋਂ ਤੋਂ ਹੀ ਹੁਣ ਜ਼ਿੰਮੇਵਾਰੀ ਸੰਭੀ ਆ ਕੱਲੀ ਕੱਲੀ ਮੰਡੀ ਦੇ ਵਿੱਚ ਜਾ ਕੇ ਕੱਲੇ ਕੱਲੇ ਬੰਦੇ ਨੂੰ ਮਿਲ ਕੇ ਅਸੀਂ ਜੋ ਵੀ ਉਤੀ ਦਿੱਕਤ ਹੋਈ ਜੋ ਵੀ ਹੋਇਆ ਅਸੀਂ ਉਹ ਪੂਰੀ ਕਰਾਂਗੇ ਜਿਵੇਂ ਕਿ ਲਾਸਟ ਵਾਲਾ ਜੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਇੱਥੇ ਕਨੌਰ ਪਟਿਆਲੋ ਤੋਂ ਤੁਹਾਨੂੰ ਕੰਧੌਰ ਦੇ ਵਿੱਚ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮਿਲਿਆ ਕੀ ਲੱਗਦਾ ਕਨੌਰ ਵਾਲੇ ਲੋਕ ਇਸ ਚੀਜ਼ ਦਾ ਦੇਖੋ ਜੀ ਮੇਰਾ ਮੇਰਾ ਮੈਂ 2012 ਤੋਂ ਕਿਉਂਕਿ ਪੰਜਾਬ ਮੇਰਾ ਏ ਹਿੰਦੁਸਤਾਨ ਮੇਰਾ ਏ ਮੈਂ ਕੋਈ ਬਾਹਰ ਤੋਂ ਕੋਈ ਅਫਗਾਨਿਸਤਾਨ ਤੋਂ ਜਾਂ ਚੀਨ ਤੋਂ ਤਾਂ ਆਇਆ ਨਹੀਂ ਹੋਇਆ ਜੀ ਮੈਂ ਇੱਥੇ ਦਾ ਜੰਮਿਆ ਪੜਿਆ ਇੱਥੇ ਦਾ ਜਾਇਆ 2012 ਤੋਂ ਮੇਰੀ ਸਾਂਝ ਪਈ ਹੋਈ ਆ ਹਲਕਾ ਕਨੌਰ ਨਾਲ ਮੇਰੇ ਉੱਥੇ ਘਰ ਘਰ ਵਿੱਚ ਮੇਰੇ ਆਪਣਾ ਪਰਿਵਾਰ ਆ ਜੀ ਕਿਉਂ ਕੋਈ ਉਹ ਕਰੂਗਾ ਕੁਝ ਲੋਕ ਹੁੰਦੇ ਨੇ ਉਹਨਾਂ ਨਾਲ ਬੈਠ ਕੇ ਗੱਲ ਕਰ ਲਾਂਗੇ ਵੀ ਭਾਈ ਦੱਸੋ ਆ ਜੋ ਕੀ ਗੱਲਬਾਤ ਆ ਦਿੱਲੀ ਹਾਰਮ ਤੋਂ ਬਾਅਦ ਪੰਜਾਬ ਦੇ ਵਿੱਚ ਦਿੱਲੀ ਵਾਲੇ ਲੋਕਾਂ ਦੀ آمد ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ ਨਹੀਂ ਨਹੀਂ ਦੇਖੋ ਇਹ ਜਿਹੜਾ ਕਪਲਾ ਹੋਇਆ ਜੀ ईवीएम ਦੇ ਵਿੱਚ ਖਰਾਬੀਆਂ ਕਰੀਆਂ ਨੇ ਇਹਨਾਂ ਨੇ ਇਹਨਾਂ ਨੇ بڑے ਪੱਤੇ ਖੇਡੇ ਨੇ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਉੱਥੇ ਬੂਟਾਂ ਬਣਾਈਆਂ ਗਈਆਂ ਜੀ ਮੋਦੀ ਨੂੰ ਤੁਸੀਂ ਉਹੀ ਨਾ ਸਮਝੋ ਪਰ ਇਹ ਫੇਲ ਆ ਉੱਥੇ ਸਾਨੂੰ ਪਤਾ ਇਹਨਾਂ ਨੇ ਕੀ ਕੀ ਕੀਤਾ ਹੈ ਕਿੰਨੀਆਂ ਘੁੰਤਰਾਂ ਕਿੰਨੇ ਕਿੰਨੀਆਂ ਸਾਜਸ਼ਾਂ ਰਚੀਆਂ ਨੇ ਉਹ ਸਾਰਿਆਂ ਲੋਕਾਂ ਨੂੰ ਵੀ ਪਤਾ ਸਾਰੇ ਲੋਕ ਪਤਾ ਹੈ ਜਨਤਾ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਸੁਫੜਾ ਸਾਫ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਸੀ ਜਿਹੜਾ ਸ਼ਾਸਨ ਪ੍ਰਸ਼ਾਸਨ ਬਹੁਤ ਵਧੀਆ ਲੋਕਾਂ ਤੱਕ ਪਹੁੰਚ ਆਉਂਦਾ ਹੈ ਪਾਰਟੀ ਹਾਈ ਕਮਾਂਡ ਦੀ ਗੱਲ ਕਰ ਲਈਏ ਉਹ ਆਪਣੇ ਜਿਹੜੇ ਜ਼ਮੀਨੀ ਨਾ ਜ਼ਮੀਨਾ ਜੁੜੇ ਹੋਏ ਵਰਕਰ ਨੇ ਉਹਨਾਂ ਦੀ ਸਲਾਹ ਨਾਲ ਚੱਲਦੇ ਨੇ ਜਾਂ ਫਿਰ ਆਪ ਮਹਾਰੀਆਂ ਕਰਦੇ ਪਾਜੋ ਦੇਖੋ ਜੀ ਮੇਰੀ ਸੁਣੋ ਮੈਂ ਇੱਕ ਜ਼ਮੀਨ ਨਾਲ ਜੁੜਿਆ ਹੋਇਆ ਵਰਕਰ ਹਾਂ ਮੈਨੂੰ ਪਹਿਲਾਂ ਕੁਝ ਕਾਰਨਾ ਕਰਕੇ ਡਾਊਨ ਹੋਣਾ ਪਿਆ ਪਰ ਮੈਨੂੰ ਪਾਰਟੀ ਨੇ ਬੜਾ ਮਾਨ ਸਤਕਾਰ ਦਿੱਤਾ ਸੀ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿੰਨੇ ਵੀ نیچے ਤੋਂ ਲੈ ਕੇ ਉੱਪਰ ਤੱਕ ਸਾਡੇ ਹੈਗੇ ਬਲੌਕ ਪ੍ਰਧਾਨ ਹੋਗੇ ਜਾਂ نیچے ਗਰਾਊਂਡ ਧਰਤੀ ਨਾਲ ਜੁੜੇ ਹੋਏ ਸਾਡੇ ਵਲੰਟੀਅਰ ਨੇ ਉਹਨਾਂ ਨੂੰ ਸਾਰਿਆਂ ਨੂੰ ਬਣਦਾ ਮਾਨ ਸਤਕਾਰ ਮਿਲੂਗਾ ਲਗਾਤਾਰ ਜਿਹੜੇ ਟਕਸਾਲੀ ਵਰਕਰ ਨੇ ਉਹ ਪਾਰਟੀ ਦਾ ਪੱਲਾ ਛੱਡਦੇ ਜਾ ਰਹੇ ਨੇ ਕੀ ਲੱਗਦਾ ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਉਹਨਾਂ ਨੂੰ ਰੋਕਣੀ ਲੋੜ ਹੈਗੀ ਨਹੀਂ ਜੀ ਨਹੀਂ ਨਹੀਂ ਕੋਈ ਨਹੀਂ ਛੱਡ ਕੇ ਜਾ ਰਿਹਾ ਪਰਿਵਾਰ ਆ ਸਾਡਾ ਅਸੀਂ ਸੜ ਇਕੱਠੇ ਆ ਕੋਈ ਐਸੀ ਗੱਲ ਨਹੀਂ ਕੁਝ ਲੋਕ ਨੇ ਅਫਵਾਹ ਉਡਾ ਰਹੇ ਨੇ ਪਰ ਉਹ ਕਾਮਯਾਬ ਨਹੀਂ ਹੈਗੀ ਉਹਨੇ ਇਹਨਾਂ ਅਫਵਾਹਾਂ ਕੁਝ ਦੂਜੀਆਂ ਪਾਰਟੀਆਂ ਵਾਲੇ ਅਫਵਾਹਾਂ ਢਾਉਂਦੇ ਨੇ ਉਹਨਾਂ ਦੀ ਅਸੀਂ ਕੋਈ ਪਰਵਾਹ ਨਹੀਂ ਕਰਦੇ ਅਸੀਂ ਸਾਰੇ ਇਕੱਠਿਆਂ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਆਵਾਜ਼ ਮਾਰਨ ਇੱਥੇ ਮਾਨਯੋਗ ਸਾਡੇ ਅਰਵਿੰਦ ਕੇਜਰੀ ਬਾਜੀ ਭਗਵੰਤ ਮਾਨ ਜੀ ਅਮਨਉਰਾ ਜੀ ਹੁਣ ਹਜ਼ਾਰਾਂ ਬੰਦਾ ਇਕੱਠਾ ਹੋ ਜੂਗਾ ਕੋਈ ਐਸੀ ਗੱਲ ਨਹੀਂ ਜੀ ਸਭ ਇਲੈਕਸ਼ਨ ਕਮਿਸ਼ਨ ਵੱਲੋਂ ਪਿਛਲੇ ਸਾਲ ਚਾਰ ਇਲੈਕਸ਼ਨ ਕਰਾਈਆਂ ਗਿਆ ਕੀ ਲੱਗਦਾ ਸੀਗਾ ਕਿ ਪਹਿਲਾਂ ਇਲੈਕਸ਼ਨ ਹੋਣੀਆਂ ਚਾਹੀਦੀਆਂ ਸੀ ਉਹ ਬਿਲਕੁਲ ਐਂਡ ਦੇ ਵਿੱਚ ਹੁੰਦੀਆਂ ਨੇ ਤੇ ਕਿਤਨਾ ਕਿਤੇ ਗੱਲ ਤੋਂ ਅਸਰ ਨਹੀਂ ਜਾਂਦਾ ਇਸ ਚੀਜ਼ ਦਾ ਕਿਹੜੀਆਂ ਇਲੈਕਸ਼ਨਾਂ ਜੀ ਜਿਵੇਂ ਹੁਣ ਆਪਾਂ ਕਹਿੰਦੇ ਐਮਪੀ ਹੋ ਗਈਆਂ ਫਿਰ ਜਿਮਨੀ ਚੋਣਾਂ ਹੋ ਗਈਆਂ ਫਿਰ ਬਲਾਕ ਸਮਤੀ ਹੋ ਗਈਆਂ ਸੋਰੀ ਪੰਚਾਇਤੀ ਚੋਣਾਂ ਹੋ ਗਈਆਂ ਦੇਖੋ ਜੀ ਇਸ ਸਿਸਟਮ ਦੇ ਬਾਰੇ ਬਹੁਤ ਤਕੜਾ ਤਾਮਝਾਮ ਬੁਣਨਾ ਪੈਂਦਾ ਇਹ ਬਹੁਤ ਅ ਚੀਜ਼ਾਂ ਜਿਹੜੀਆਂ ਬਰੀਕੀ ਨਾਲ ਸਮਝਣੀਆਂ ਪੈਂਦੀਆਂ ਨੇ ਇਹ ਤਾਂ ਹੈ ਨਹੀਂ ਜੀ ਵੀ ਆਈ ਜਨ ਬినੋਦ ਕੁੜੀ ਦੇ ਕੰਨ ਇਹਦਾ ਇਸ ਉਹ ਵਿਆਹ ਤੋਂ ਬੰਦੀ ਨਾਲ ਦੇਖ ਕੇ ਸਾਰਾ ਕੁਝ ਕਿੱਥੋਂ ਕਿਵੇਂ ਠੀਕ ਹੋਣਾ ਕੱਲ ਨੂੰ ਕੋਈ ਦਿੱਕਤ ਤਾਂ ਨਹੀਂ ਕੋਈ ਪਰੇਸ਼ਾਨੀ ਤਾਂ ਨਹੀਂ ਮੌਸਮ ਦਾ ਵੀ ਦੇਖਣਾ ਪੈਂਦਾ ਏ ਵਿਆਹਾਂ ਦਾ ਸੀਜ਼ਨ ਵੀ ਦੇਖਣਾ ਪੈਂਦਾ ਏ ਸਾਡੇ ਸ਼ਹੀਦੀ ਜੋੜ ਮੇਲੇ ਲੱਗਦੇ ਨੇ ਉਹਨਾਂ ਦਾ ਵੀ ਟਾਈਮ ਦੇਖਣਾ ਪੈਂਦਾ ਏ ਸੋ ਸਾਰਾ ਕੁਝ ਟਾਈਮ ਦੇਖ ਕੇ ਜਿਹੜੀਆਂ ਹੁੰਦੀਆਂ ਵਧੀਆ ਟਾਈਮ ਬਣਦਾ ਏ ਤੋਂ ਕਰਨਗੇ ਕਰ ਰਹੇ ਆ ਜੀ ਕੋਈ ਐਸੀ ਗੱਲ ਨਹੀਂ ਵਧੀਆ ਇਹਨਾਂ ਜਰਨੈਲ ਸਿੰਘ ਮੰਨੂ ਮਾਰਕੀਟ ਕਮੇਟੀ ਚੇਅਰਮੈਨ ਜਿਨ੍ਹਾਂ ਨੇ ਸਾਡੇ ਨਾਲ ਆਪਣੇ ਮਨ ਦੇ ਬਲਬਲੇ ਪੂਰੇ ਕੀਤੇ ਤੋਂ ਦੇਖਦੇ ਰਹੋ ਕੋਰਸਪੋਨੈਂਟ ਵਰਡ